ਜਦੋਂ ਦਾ ਪਾਪਾ ਨੇ ਛੱਡਿਆ ਹੋਇਆ ਨਾ, ਤੇ ਉਦੋਂ ਦੀ ਆਪਣੀ ਵੈਲਡਿੰਗ ਕੀਤੀ ਆ, ਸਵਾਈ ਕੀਤੀ ਮੰਮਾ ਨੇ। ਕਦੇ ਕਦੇ ਮਤਲਬ ਤੜਕੇ ਉੱਠ ਕੇ ਮੱਝਾਂ ਚੋਣੀਆਂ। ਉਦੋਂ ਮੈਂ ਹੋਸਟਲ ਸੀ, ਸੋਲਾਂ ਸਾਲ ਦੀ ਹਾਂ ਮੈਂ, ਤੇ ਮੈਨੂੰ ਕੰਮ ਕਰਨਾ ਪੈਂਦਾ, ਮੈਨੂੰ ਸ਼ਰਮ ਨਹੀਂ ਆਉਂਦੀ, ਤੇ ਪਰ ਫਿਰ ਵੀ ਉਹਨੂੰ ਛੱਡਣਾ ਨਹੀਂ ਚਾਹੀਦਾ ਸੀ। ਹੁਣ ਸ- ਚਲੋ ਅਸੀਂ ਆਪਣਾ ਕੰਮ ਕਰ ਰਹੇ ਹਾਂ, ਗਰਮੀ ਦਾ ਕਰਕੇ ਨਹੀਂ ਚੱਲ ਰਿਹਾ, ਤਾਂ ਕਰਕੇ ਦਿਲ ਦੁਖੀ ਹੋ ਜਾਂਦਾ ਕਦੇ ਕਦੇ। ਨੌਵੀਂ ਕਲਾਸ ਤੱਕ ਮੈਂ ਵਧੀਆ ਸਕੂਲ 'ਚ ਪੜ੍ਹੀ ਹਾਂ ਅਤੇ ਟੈਂਨਥ ਮੈਂ ਸਰਕਾਰੀ ਸਕੂਲ ਕੀਤੀ। ਹੁਣ ਗਿਆਰ੍ਹਵੀਂ 'ਚ ਫਿਰ ਅਸੀਂ ਵਧੀਆ ਸਕੂਲ ਪਏ ਹਾਂ, ਪਰ ਹਜੇ ਫੀਸਾਂ ਵੀ ਨਹੀਂ ਦਿੱਤੀਆਂ ਗਈਆਂ, ਨਾ ਗਿਆਰ੍ਹਵੀਂ ਦੀ ਨਾ ਬਾਰ੍ਹਵੀਂ ਦੀ ਦਿੱਤੀ ਗਈ ਆ।
ਤਸਵੀਰ ਆ ਉਸ ਦੀ ਭਾਈ ਦੀ ਕਿ ਨਾਲ ਇਸ ਤਰੀਕੇ ਨਾਲ ਆਪਣੀ ਭੈਣ ਦੀ ਮਦਦ ਕਰਦਾ ਵਾ। ਉਮਰ ਛੋਟੀ ਹੈ ਪਰ ਜ਼ਿੰਦਗੀ ਦੇ ਵਿੱਚ ਗਰੀਬੀ ਤੋਂ ਦੂਰ ਹੋਣ ਵਾਸਤੇ ਮਿਹਨਤ ਕਰ ਰਹੇ ਨੇ।
ਇੱਕ ਨੂੰ ਬ੍ਰੈਂਡ ਬਣਾਉਣਾ, ਭਾਵੇਂ ਮੈਂ ਅੱਜ ਛੋਟੀ ਉਮਰ 'ਚ ਛੋਟਾ ਖੋਖਾ ਲਾ ਕੇ ਬੈਠੀ ਹਾਂ ਨਾ, ਦਸ ਸਾਲ ਨੂੰ ਬ੍ਰੈਂਡ ਬਣਾਉਣਾ ਵਾ, ਬਸ ਇੱਕ ਨੂੰ ਮੈਨੂੰ ਸਪੋਰਟ ਚਾਹੀਦੀ ਆ।
ਕਦੇ ਸ਼ਰਮ ਨਹੀਂ ਮਹਿਸੂਸ ਹੁੰਦੀ ਕਿ ਮੈਂ ਸਕੂਲ ਜਾਊਂਗਾ ਤਾਂ ਬੱਚੇ ਮੈਨੂੰ ਕੀ ਕਹਿਣਗੇ, ਯਾਰ ਤੂੰ ਚਾਹ ਦਾ ਖੋਖਾ ਲਾਇਆ ਜਾਂ ਚਾਹ ਵੇਚ?
ਹਾਂਜੀ, ਹੁੰਦੀ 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 ਆ। ਹਾਂਜੀ।
ਫਿਰ ਵੀ ਆਉਂਦੇ ਆ?
ਹਾਂਜੀ।
ਗੁਰਸਿੱਖ ਪਰਿਵਾਰ ਆ, ਗੱਲਬਾਤ ਕਰ ਲਾਂਗੇ ਬੱਚੀ ਨਾਲ। ਬੱਚੀ, ਨਾਮ ਕੀ ਆਪਣਾ?
ਕੋਮਲਪ੍ਰੀਤ ਕੌਰ।
ਅੱਛਾ, ਤੇਰੀਆਂ ਅੱਖਾਂ ਪਹਿਲਾਂ ਭਰ ਗਈਆਂ। ਬਾਪੂ ਦੇ ਧੋਖੇ ਦੀ ਤਸਵੀਰ ਆਂਦੀ ਸਾਹਮਣੇ ਅੱਖਾਂ ਦੇ, ਕਿਸੇ ਵੇਲੇ ਬਾਪੂ ਨੇ ਧੋਖਾ ਦਿੱਤਾ ਸੀ।
ਹਾਂਜੀ, ਕਿ ਉਹਨਾਂ ਨੇ ਸਾਨੂੰ ਛੱਡਤਾ, ਕਿ ਅਸੀਂ ਸੋਲਾਂ ਸਾਲ ਦੀ ਹਾਂ ਮੈਂ, ਤੇ ਮੈਨੂੰ ਕੰਮ ਕਰਨਾ ਪੈਂਦਾ, ਮੈਨੂੰ ਸ਼ਰਮ ਨਹੀਂ ਆਉਂਦੀ, ਤੇ ਪਰ ਫਿਰ ਵੀ ਉਹਨੂੰ ਛੱਡਣਾ ਨਹੀਂ ਚਾਹੀਦਾ ਸੀ। ਹੁਣ ਸ- ਚਲੋ ਅਸੀਂ ਆਪਣਾ ਕੰਮ ਕਰ ਰਹੇ ਹਾਂ, ਗਰਮੀ ਦਾ ਕਰਕੇ ਨਹੀਂ ਚੱਲ ਰਿਹਾ, ਤਾਂ ਕਰਕੇ ਦਿਲ ਦੁਖੀ ਹੋ ਜਾਂਦਾ ਕਦੇ ਕਦੇ, ਕਿਉਂਕਿ ਘਰ ਵੀ ਨਹੀਂ ਹੈਗਾ ਤੇ ਬਸ ਇੱਥੇ ਗੁਜ਼ਾਰਾ ਚੱਲਦਾ ਆ।
ਅੱਛਾ, ਆਪਣਾ ਘਰ ਵੀ ਨਹੀਂ ਹੈਗਾ ਤੁਹਾਡਾ?
ਨਹੀਂ, ਆਪਣਾ ਵੀ ਨਹੀਂ ਹੈਗਾ।
ਅੱਛਾ, ਮਿਹਨਤ ਕੀਤੀ, ਮੰਮਾ ਪਹਿਲਾਂ ਲੱਗੇ ਸੀ ਵੈਲਡਿੰਗ ਦੀ ਦੁਕਾਨ ਤੇ ਤੁਸੀਂ ਦੱਸਿਆ।
ਨਾ, ਉਹ ਵੈਲਡਿੰਗ ਕਰਦੇ ਸੀ, ਮਤਲਬ ਜਦੋਂ ਦਾ ਪਾਪਾ ਨੇ ਛੱਡਿਆ ਹੋਇਆ ਨਾ, ਤੇ ਉਦੋਂ ਦੀ ਆਪਣੀ ਵੈਲਡਿੰਗ ਕੀਤੀ ਆ, ਸਵਾਈ ਕੀਤੀ ਮੰਮਾ ਨੇ। ਕਦੇ ਕਦੇ ਮਤਲਬ ਤੜਕੇ ਉੱਠ ਕੇ ਮੱਝਾਂ ਚੋਣੀਆਂ। ਉਦੋਂ ਮੈਂ ਹੋਸਟਲ ਸੀ। ਜਦ ਮੈਂ ਹੋਸਟਲ ਤੋਂ ਆਈ ਤੇ ਮਤਲਬ ਘਰ ਦੇ ਹਾਲਾਤ ਨਹੀਂ ਸਹੀ ਸੀ, ਤੇ ਉਸ ਤੋਂ ਬਾਅਦ ਵਿੱਚ ਮੈਂ ਹੋਸਟਲ ਨਹੀਂ ਗਈ, ਕਿਉਂਕਿ ਮੈਂ ਹੋਸਟਲ ਪੜ੍ਹਦੀ ਸੀ, ਫਿਰ ਮੈਂ ਹੋਸਟਲ ਨਹੀਂ ਗਈ। ਮੈਂ ਸੋਚਿਆ ਕਿ ਮੈਂ ਹੋਸਟਲ ਚਲ ਗਈ ਹੈ ਨਾ, ਪਿੱਛੋਂ ਮੰਮੀ ਕਿੱਦਾਂ ਕਮਾਉਣਗੇ, ਕਿੱਦਾਂ ਖਾਣਗੇ। ਤੇ ਫਿਰ ਮੈਂ ਹੋਸਟਲ ਤੋਂ ਸਰਕਾਰੀ ਸਕੂਲ ਪੈ ਗਈ, ਕਿਉਂਕਿ ਉਦੋਂ ਮੇਰੇ ਤੋਂ ਸਾਡੇ ਕੋਲ ਪੈਸੇ ਨਹੀਂ ਹੈਗੇ ਸੀ ਕਿਤੇ ਵੱਡੇ ਸਕੂਲ 'ਚ ਪੈਣ ਦੇ। ਨੌਵੀਂ ਕਲਾਸ ਤੱਕ ਮੈਂ ਵਧੀਆ ਸਕੂਲ 'ਚ ਪੜ੍ਹੀ ਹਾਂ ਅਤੇ ਟੈਂਨਥ ਮੈਂ ਸਰਕਾਰੀ ਸਕੂਲ ਕੀਤੀ। ਹੁਣ ਗਿਆਰ੍ਹਵੀਂ 'ਚ ਫਿਰ ਅਸੀਂ ਵਧੀਆ ਸਕੂਲ ਪਏ ਹਾਂ, ਪਰ ਹਜੇ ਫੀਸਾਂ ਵੀ ਨਹੀਂ ਦਿੱਤੀਆਂ ਗਈਆਂ, ਨਾ ਗਿਆਰ੍ਹਵੀਂ ਦੀ ਨਾ ਬਾਰ੍ਹਵੀਂ ਦੀ ਦਿੱਤੀ ਗਈ ਆ। ਬਾਰ੍ਹਵੀਂ ਦੀ ਫੀਸ ਵੀ ਮਤਲਬ ਪੰਜ ਸੌ ਰੁਪਇਆ ਦੇ ਕੇ ਫੀ ਐਡਮਿਸ਼ਨ ਕਰਾਈ ਆ।
ਅੱਛਾ, ਬਾਪੂ ਸਾਥ ਕਿਉਂ ਛੱਡ ਜਾਂਦਾ ਵਾ?
ਮਤਲਬ ਉਹ ਕਹਿੰਦਾ ਵਾ ਕਿ ਮੈਂ ਮੁੰਡਾ ਨਹੀਂ ਰੱਖਣਾ, ਸਿਰਫ ਮੈਂ ਕੁੜੀ ਰੱਖਣੀ ਆ, ਅਤੇ ਮੈਨੂੰ ਮੇਰਾ ਭਰਾ ਪਿਆਰਾ ਵਾ।
ਭੈਣ, ਉਮਰ ਬੱਚਿਆਂ ਦੀ ਛੋਟੀ ਸੀ, ਘਰ ਵਾਲਾ ਸਾਥ ਛੱਡ ਗਿਆ, ਨਸ਼ਾ ਕਰਦਾ ਸੀ, ਘਰ ਤੋਂ ਚਲਾ ਗਿਆ, ਅੱਜ ਤੱਕ ਘਰ ਨਹੀਂ ਆਇਆ ਵਾਪਸ। ਕਦੀ ਤੁਸੀਂ ਕੋਸ਼ਿਸ਼ ਕੀਤੀ ਜਾਣ ਦੀ ਜਾਂ ਰਾਬਤਾ ਕਰਨ ਦੀ?
ਅਸੀਂ ਤਾਂ ਬਹੁਤ ਕੀਤੀ ਸੀ, ਪਰ ਉਹਨਾਂ ਨੇ ਉਹਨਾਂ ਨੇ ਕੋਈ ਗੱਲਬਾਤ ਨਹੀਂ, ਕੋਈ ਗੱਲਬਾਤ ਨਹੀਂ ਗਾੜੀਆਂ। ਅਸੀਂ ਬਥੇਰਾ ਆਂਦੇ ਰਹੇ, ਚਲੋ ਵੀ ਬੱਚਿਆਂ ਦਾ ਬਾਪ ਨਾਲ ਨਾਲ ਰਵੇ, ਨਹੀਂ ਪਰ ਕੋਈ ਨਹੀਂ ਐਸੋ ਜੀ।
ਵੈਲਡਿੰਗ ਦਾ ਕੰਮ ਤੁਸੀਂ ਕਹਿੰਦੇ ਬੜਾ ਕੀਤਾ, ਮਿਹਨਤ ਕੀਤੀ ਹੈ ਨਾ, ਕਿਸੇ ਦੁਕਾਨ ਤੇ ਜਾ ਕੇ ਵੈਲਡਿੰਗ ਕਰਨੀ।
ਕੀਤੇ, ਬਿਲਡਿੰਗ ਵੀ ਕੀਤੀ ਆ, ਮਿਸਤਰੀਆਂ ਦੇ ਮਗਰ ਵੀ ਗਏ ਆ ਅਸੀਂ, ਦਿਹਾੜੀ ਵੀ ਜਾਂਦੇ ਰਹੇ, ਆਲੂ ਮਟਰ ਵੀ ਤੋੜਨ ਜਾਂਦੇ ਰਹੇ, ਸਾਰੇ ਕੰਮ ਕੀਤੇ ਅਸੀਂ, ਪਰ ਕਿਸੇ ਨੇ ਸਾਥ ਨਹੀਂ ਦਿੱਤਾ ਸਾਡਾ।
ਭਾਈ ਇੱਧਰ ਗੱਲ ਸੁਣ, ਇੱਧਰ ਆ, ਇੱਧਰ ਆ, ਚਲੀਏ ਅਸੀਂ ਦੀਦੀ ਕੋ ਤੇਰੀ ਕੋ ਚਲੀਏ। ਅੱਛਾ, ਜਿੱਦਾਂ ਹੁਣ ਤੁਸੀਂ ਸਕੂਲ ਪੜ੍ਹਦੇ ਹੋ ਹਨਾ, ਦੀਦੀ ਵੀ ਜਾਂ ਦੀਦੀ ਤੇ ਚਲੋ ਪ੍ਰਾਈਵੇਟ ਕਰਦੇ ਆ, ਕਦੇ ਸ਼ਰਮ ਨਹੀਂ ਮਹਿਸੂਸ ਹੁੰਦੀ ਕਿ ਮੈਂ ਸਕੂਲ ਜਾਊਂਗਾ ਤਾਂ ਬੱਚੇ ਮੈਨੂੰ ਕੀ ਕਹਿਣਗੇ, ਯਾਰ ਤੂੰ ਚਾਹ ਦਾ ਖੋਖਾ ਲਾਇਆ ਜਾਂ ਚਾਹ ਵੇਚਦਾ ਹੈ?
ਹਾਂਜੀ, ਹੁੰਦੀ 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 ਆ।
ਕੀ ਆਂਦੀ ਸ਼ਰਮ?
ਹਾਂਜੀ।
ਫਿਰ ਵੀ ਆਉਂਦੇ ਆ ਆਪਾਂ
ਹਾਂਜੀ।
ਸ਼ਰਮ। ਮੁੰਡੇ ਗੱਲਾਂ ਕਰਦੇ ਹੋਣਗੇ ਸਕੂਲ ਬੱਚੇ,
ਹਾਂਜੀ।
ਕੀ ਕਹਿੰਦੇ?
ਇਹ ਚਾਹ ਵੇਚਦਾ।
ਪੁੱਤ ਤੂੰ ਮਿਹਨਤ ਕਰਦਾ ਵਾ, ਮਿਹਨਤ ਕਰਦਾ, ਮਿਹਨਤ 'ਚ ਤੇ ਸ਼ਰਮ ਨਹੀਂ ਹੋਣੀ ਚਾਹੀਦੀ, ਨਹੀਂ ਨਾ ਹੋਣੀ ਚਾਹੀਦੀ ਸ਼ਰਮ।
ਹਾਂਜੀ, ਨਹੀਂ।
ਬਿਲਕੁਲ। ਇੱਕ ਇਹ ਭੈਣ ਆ, ਇਹ ਭਾਈ ਆ, ਅੱਖਾਂ ਭਰ ਗਈਆਂ ਦੋਨਾਂ ਭੈਣ ਭਰਾਵਾਂ ਦੀਆਂ ਕਿ ਕਿਸ ਤਰੀਕੇ ਨਾਲ ਜਦੋਂ ਘਰ ਤੋਂ ਸਕੂਲ ਨਿਕਲਦੇ ਨੇ ਤਾਂ ਜ਼ਰੂਰ ਕਿਤੇ ਨਾ ਕਿਤੇ ਜਿਹੜੇ ਬੱਚੇ ਨੇ, ਇਹਨਾਂ ਦੇ ਨਾਲ ਦੇ ਦੋਸਤ ਨੇ, ਮਿੱਤਰ ਨੇ, ਉਹ ਕਿਤੇ ਨਾ ਕਿਤੇ ਜ਼ਰੂਰ ਮਜ਼ਾਕ ਕਰਦੇ ਨੇ ਇਸ ਵੀਰ ਨੂੰ, ਤਾਂ ਫਿਰ ਕਿਤੇ ਨਾ ਕਿਤੇ ਮਨ ਵੀ ਉਸ ਵੇਲੇ ਦੁਖੀ ਹੁੰਦਾ ਵਾ, ਪਰ ਮਿਹਨਤ ਕਰਦਾ ਵਾ, ਮਿਹਨਤ ਦੇ ਵਿੱਚ ਕੋਈ ਸ਼ਰਮ ਨਹੀਂ। ਭੈਣ, ਜਿਸ ਤਰੀਕੇ ਨਾਲ ਦੱਸਣ ਡਿਆ ਭਾਈ ਕਿ ਮੈਨੂੰ ਬੜੀ ਸ਼ਰਮ ਮਹਿਸੂਸ ਹੁੰਦੀ ਕਈ ਵਾਰੀ ਜਦੋਂ ਮੈਂ ਸਕੂਲ ਜਾਂਦਾ ਤਾਂ ਬੱਚੇ ਮੈਨੂੰ ਕਹਿੰਦੇ ਨੇ ਕਿ ਚਾਹ ਵੇਚਦਾ ਤੂੰ।
ਵੀਰੇ, ਕਈ ਵਾਰ ਮੈਨੂੰ ਵੀ ਕਿਹਾ ਵਾ ਕਿ ਤੁਸੀਂ ਚਾਹ ਵੇਚਣੇ ਹੋ। ਸਾਡੇ ਕੁਝ ਕੁਝ ਦੇ ਖਾਸ ਹੀ ਮੇਰੇ ਦੋਸਤਾਂ ਨੇ ਵੀ ਕਿਹਾ, ਸਾਡੀ ਕਲਾਸ ਦੇ, ਮਤਲਬ ਜਿਹੜੇ ਹਾਈ ਲੈਵਲ ਦੇ ਨੇ, ਚਲੋ ਪੜ੍ਹਾਈ ਵਿੱਚ ਮੈਂ ਅੱਗੇ ਹਾਂ ਆਪਣੀ ਕਲਾਸ 'ਚੋਂ, ਪਰ ਮੇਰੇ ਤੋਂ ਲੈਵਲ 'ਤੇ ਪੜ੍ਹਾਈ 'ਚ ਥੱਲੇ ਵਾਲੇ ਬੱਚਿਆਂ ਨੇ ਮੈਨੂੰ ਮਿਹਣੇ ਮਾਰੇ ਕਿ ਤੁਸੀਂ ਤਾਂ ਰੋਡ 'ਤੇ ਚਾਹ ਵੇਚਦੇ ਹੋ। ਮਤਲਬ ਅਸੀਂ ਇੱਕ ਦਿਨ ਗੁਰਦੁਆਰੇ ਜਾਂਦੇ ਅਤੇ ਸਾਨੂੰ ਇਹਦੀ ਕਲਾਸ ਦਾ ਮੁੰਡਾ ਪਿੱਛੋਂ ਕਹਿੰਦਾ, ਉਹ ਚਾਹ ਵਾਲੇ ਜਾਂਦੇ ਆ। ਫਿਰ ਇਹ ਗੱਲਾਂ ਯਾਦ ਰਹਿ ਜਾਂਦੀਆਂ, ਅੱਜ ਚਾਹ ਦਾ ਖੋਖਾ, ਕੱਲ੍ਹ ਨੂੰ ਕੀ ਪਤਾ ਕੀ ਬਣ ਜੇ।
ਸੁਪਨਾ ਬੜਾ ਵੱਡਾ ਭੈਣ ਬੱਚੀ ਨੇ ਦੇਖਿਆ।
ਸੁਪਨਾ ਵੀਰੇ, ਜਿਨ੍ਹਾਂ ਨੇ ਮਿਹਣੇ ਮਾਰੇ ਬਸ ਉਹਨਾਂ ਦਾ ਮੂੰਹ ਤੋੜ ਜਵਾਬ ਦੇਣਾ। ਮੇਰੇ ਪਿਓ ਨੇ ਮਿਹਣਾ ਮਾਰਿਆ ਸੀ ਕਿ ਤੂੰ ਨਿਆਣੇ ਸਰਕਾਰੀ ਸਕੂਲਾਂ 'ਚ ਪੜ੍ਹਾਏਂਗੀ, ਠੀਕ ਆ, ਕਿ ਤੂੰ ਨਿਆਣਿਆਂ ਨੂੰ ਕਿਸੇ ਕੰਮੀ ਨਹੀਂ ਲਾਏਂਗੀ। ਵੀਰੇ, ਅਸੀਂ ਜੋਬ ਨਹੀਂ ਕਰਨੀ, ਅਸੀਂ ਆਪਣਾ ਬ੍ਰੈਂਡ ਬਣਾਉਣਾ ਇਹਨੂੰ। ਸਾਡਾ ਵੀਰੇ ਆਹੀ ਸੁਪਨਾ, ਆਪਣੇ ਪਿਓ ਨੂੰ ਮੂੰਹ ਤੋੜ ਜਵਾਬ ਦੇਣਾ, ਪਰ ਜਿੰਨਾ ਹੋਰਾਂ ਨੇ ਵੀ ਸਾਨੂੰ ਤਾਨੇ ਮਾਰੇ ਆ, ਅਸੀਂ ਉਹਨਾਂ ਨੂੰ ਵੀ ਜਵਾਬ ਦੇਣਾ ਵਾ ਕਿ ਅਸੀਂ ਤੁਸੀਂ ਜਿਹੜੇ ਤਾਨੇ ਨਿੱਕੀ ਉਮਰੇ ਮਾਰੇ ਸੀ ਨਾ, ਉਹ ਤੁਹਾਡੇ ਸਹੀ ਸੀ, ਅਸੀਂ ਤਾਂਹੀਓ ਕਾਮਯਾਬ ਆ।
ਜੀ ਬਿਲਕੁਲ, ਬੱਚੀ ਦਾ ਸੁਪਨਾ ਵਾ, ਵੀਰ ਦਾ ਸੁਪਨਾ ਵਾ ਕਿ ਅਸੀਂ ਜਿਹੜੇ ਤਾਨੇ ਮਾਰੇ ਆ ਨਾ, ਭਾਵੇਂ ਸਾਡਾ ਬਾਪ ਆ, ਭਾਵੇਂ ਸਾਡੇ ਰਿਸ਼ਤੇਦਾਰ ਨੇ, ਪਰ ਉਹਨਾਂ ਦਾ ਮੂੰਹ ਤੋੜ ਜਵਾਬ ਦੇਣਾ ਵਾ। ਉਹਨਾਂ ਤਾਨਿਆਂ ਦਾ ਜਵਾਬ ਕਿਸ ਤਰੀਕੇ ਨਾਲ ਦੇਣਾ ਵਾ ਕਿ ਇਸ ਚਾਹ ਦੇ ਖੋਖੇ ਨੂੰ ਇੱਕ ਚੰਗਾ ਬ੍ਰਾਂਡ ਬਣਾਉਣਾ, ਆਪਣੇ ਭਰਾ ਨੂੰ ਮੈਂ ਕਾਮਯਾਬ ਕਰਨਾ ਇਸੇ ਚਾਹ ਦੇ ਖੋਖੇ ਤੋਂ। ਸੋ ਸੁਪਨਾ ਬੜਾ ਵੱਡਾ ਭੈਣ ਨੇ ਵੇਖਿਆ, ਜਜ਼ਬਾ ਵਾ, ਜਨੂੰਨ ਆ ਕੁਛ ਕਰਕੇ ਦਿਖਾਉਣ ਦਾ, ਆਪਣੇ ਪਰਿਵਾਰ ਵਾਸਤੇ ਅਤੇ ਆਪਣੇ ਵੀਰ ਵਾਸਤੇ। ਆਪਣੇ ਵਾਸਤੇ ਤਾਂ ਸ਼ਾਇਦ ਭੈਣ ਨੇ ਕਦੀ ਨਹੀਂ ਸੋਚਿਆ ਹੋਏਗਾ। ਭੈਣਾਂ ਵੈਸੇ ਵੀ ਆਪਣੇ ਵਾਸਤੇ ਘੱਟ ਹੀ ਸੋਚਦੀਆਂ, ਆਪਣੇ ਭਰਾ ਪਰਿਵਾਰ ਵਾਸਤੇ, ਆਪਣੇ ਮਾਂ-ਬਾਪ ਵਾਸਤੇ, ਆਪਣੇ ਭਰਾਵਾਂ ਵਾਸਤੇ ਸਭ ਤੋਂ ਵੱਧ ਸੋਚਦੀਆਂ ਵਾ। ਆਪਣੇ ਵਾਸਤੇ ਭਾਵੇਂ ਨਾ ਸੋਚੇ, ਪਰ ਉਸਨੇ ਕਿਹਾ ਕਿ ਇਸ ਨੂੰ ਮੈਂ ਬ੍ਰਾਂਡ ਬਣਾਉਣਾ ਵਾ ਤਾਂ ਲੋਕਾਂ ਦਾ ਮੂੰਹ ਜਿਹੜਾ ਵਾ ਬੰਦ ਕਰਨਾ ਵਾ। ਜ਼ਰੂਰ ਇਸ ਭੈਣ ਕੋਲ ਆਇਓ, ਇਸ ਬੱਚੀ ਕੋਲ ਆਇਓ, ਇਸ ਵੀਰ ਕੋਲ ਆਇਓ, ਇੱਕ ਵਾਰੀ ਆਣ ਕੇ ਇਹਨਾਂ ਦੀ ਚਾਹ ਦਾ ਸਵਾਦ ਜ਼ਰੂਰ ਦੇਖਿਓ। ਉਸਨੇ ਕਿਹਾ ਵਾ ਕਿ ਮੈਨੂੰ ਮਦਦ ਨਹੀਂ ਕਿਸੇ ਤਰੀਕੇ ਦੀ ਚਾਹੀਦੀ, ਮੇਰੀ ਸਪੋਰਟ ਜ਼ਰੂਰ ਕਰਿਓ। ਮੈਂ ਸਪੋਰਟ ਇਸੇ ਤਰੀਕੇ ਨਾਲ ਹੋ ਸਕਦੀ ਹੈ ਜੇਕਰ ਅਸੀਂ ਇਹਨਾਂ ਦੇ ਖੋਖੇ ਤੇ ਆਵਾਂਗੇ, ਇਹਨਾਂ ਦੀ ਦੁਕਾਨ ਤੇ ਆਵਾਂਗੇ ਤੇ ਆਣ ਕੇ ਚਾਹ ਦਾ ਇੱਥੋਂ ਸਵਾਦ ਮਾਣਾਂਗੇ। ਕੈਮਰਾ ਪਰਸਨ ਬੌਬੀ ਦੇ ਨਾਲ ਜਤਿੰਦਰ ਕੁੰਡਲ, Daily Post Punjabi.